ਅਸੀਂ ਪਹੁੰਚੇ ਹਾਂ ਪਿੰਡ ਪੰਨੀ ਵਾਲਾ ਫੱਤਾ ਦੇ ਮੁਹੱਲਾ ਕਲੀਨਿਕ ਦੇ ਵਿੱਚ, ਤੇ ਇਹ ਮੁਹੱਲਾ ਕਲੀਨਿਕ ਪਹਿਲਾਂ ਪੀਐਚਸੀ ਹੁੰਦਾ ਸੀ, ਪ੍ਰਾਇਮਰੀ ਹੈਲਥ ਸੈਂਟਰ, ਤੇ ਹੁਣ ਇਹਨੂੰ ਮੁਹੱਲਾ ਕਲੀਨਿਕ ਦਾ ਨਾਂ ਦੇ ਦਿੱਤਾ ਹੈ। ਆ ਸਾਹਮਣੇ ਵੇਖੋ, ਮੁਹੱਲਾ ਕਲੀਨਿਕ ਦਾ ਬੋਰਡ ਲੱਗਿਆ, ਤੇ ਹੁਣ ਅਸੀਂ ਮੁਹੱਲਾ ਕਲੀਨਿਕ ਦੇ ਵਿੱਚ ਐਂਟਰ ਹੁੰਨੇ ਆ ਤੇ ਅੰਦਰ ਆਪਾਂ ਕਰਦੇ ਹਾਂ ਗੱਲਬਾਤ। ਤੇ ਸਾਰਾ ਜਿਹੜਾ ਸਟਾਫ ਹੈ ਉਹ ਡਿਊਟੀ ਤੇ ਬੈਠਾ, ਦਵਾਈਆਂ ਦੇ ਰਹੇ ਹੈ। ਤੇ ਆਪਾਂ ਇਹਦੀ ਬਾਬਤ ਡਾਕਟਰ ਸਾਹਿਬ ਨਾਲ ਵੀ, ਜਿਹੜੇ ਇੱਥੇ ਮੈਡੀਕਲ ਅਫਸਰ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਵਿਖਾਵਾਂਗੇ ਤੁਹਾਨੂੰ ਸਾਰੀਆਂ ਇਹ ਤਸਵੀਰਾਂ ਵੀ ਇੱਥੇ ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ ਆ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਤੇ ਕੋਈ ਪੈਸਾ ਲਿਆ ਜਾਂਦਾ ਕਿ ਨਹੀਂ। ਤੇ ਆਪਾਂ ਹੁਣ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੈਂ ਤਾਂ ਤੁਹਾਨੂੰ ਤਕਲੀਫ ਹੀ ਦਿੱਤੀ ਹੈ ਵੀ ਅੱਜ ਅਸੀਂ ਆ ਕੇ ਤੇ ਇਹ ਮੁਹੱਲਾ ਕਲੀਨਿਕ ਜਿਹੜਾ ਪਿੰਡ ਪੰਨੀ ਵਾਲਾ ਫੱਤਾ ਦੇ ਵਿੱਚ ਬਣਿਆ, ਤੇ ਅਸੀਂ ਬਾਹਰ ਜਿਹੜੇ ਮਰੀਜ਼ਾਂ ਤੋਂ ਕਾਫੀ ਪੁੱਛਗਿੱਛ ਕੀਤੀ ਹੈ ਤੇ ਉਹ ਮਰੀਜ਼ ਕਹਿੰਦੇ ਵੀ ਸਾਨੂੰ ਇੱਥੇ ਦਵਾਈ ਬੂਟੀ ਸਾਰੀ ਸਹੀ ਮਿਲਦੀ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ। ਹਾਂਜੀ।
ਤੇ ਪਹਿਲਾਂ ਇਹ ਪੀਐਚਸੀ ਸੀ ਤੇ ਹੁਣ ਮੁਹੱਲਾ ਕਲੀਨਿਕ ਬਣ ਗਿਆ, ਇਹਦੇ ਵਿੱਚ ਕੀ ਡਿਫਰੈਂਸ ਕੀ ਹੈ ਜੀ?
ਪਹਿਲਾਂ ਤਾਂ ਜੀ ਇੱਥੇ ਜਦੋਂ ਪੀਐਚਸੀ ਸੀ ਪੁਰਾਣੀ, ਉਦੋਂ ਟੈਸਟ ਨਹੀਂ ਹੁੰਦੇ ਸੀ।
ਹਾਂਜੀ। ਅੱਛਾ ਜੀ।
ਹੁਣ ਫ੍ਰੀ ਟੈਸਟ ਹੁੰਦੇ ਜੀ ਸਾਰੇ।
ਅੱਛਾ ਜੀ।
ਸਾਰੀਆਂ ਮੈਡੀਸਿਨ ਅਵੇਲੇਬਲ ਆ।
ਅੱਛਾ ਜੀ।
ਤੇ ਬਾਕੀ ਮੈਨੂੰ ਤਾਂ ਛੇ ਮਹੀਨੇ ਹੋਏ ਆ ਜੀ ਆਏ ਨੂੰ।
ਤੇ ਸਾਰੀਆਂ ਜਿਹੜੀਆਂ ਮੈਡੀਸਿਨ ਆ ਉਹ ਫ੍ਰੀ ਮਿਲਦੀਆਂ?
ਹਾਂਜੀ, ਸਾਰੀਆਂ ਫ੍ਰੀ ਆਫ ਕਾਸਟ ਹੈ ਜੀ।
ਕੋਈ ਲਿਖ ਕੇ ਨਹੀਂ ਤੁਸੀਂ ਦਿੰਦੇ ਵੀ ਆ ਜਾ ਕੇ ਮੈਡੀਕਲ ਸਟੋਰ ਤੇ ਲੈ ਲਓ?
ਨਹੀਂ ਨਹੀਂ ਸਾਡੇ ਕੋਲ ਬਾਨਵੇਂ ਦਵਾਈਆਂ ਜੀ, ਸਾਰੀਆਂ ਅੰਦਰੋਂ ਹੀ ਦਿੰਦੇ ਜੀ।
ਡਾਕਟਰ ਸਾਹਿਬ, ਤੁਸੀਂ ਮ- ਜਦੋਂ ਮੁਹੱਲਾ ਕਲੀਨਿਕ ਨਾਂ ਦਿੱਤਾ ਗਿਆ ਤੇ ਉਦੋਂ ਤੁਸੀਂ ਉਸ ਤੋਂ ਬਾਅਦ ਇੱਥੇ ਆਏ ਹੋ, ਪਹਿਲਾਂ ਤੋਂ ਤੁਸੀਂ ਇੱਥੋਂ ਡਿਊਟੀ ਤੁਹਾਡੀ ਇੱਥੇ ਹੈਗੀ ਹੈ?
ਨਹੀਂ ਨਹੀਂ ਸਾਡੀ ਮੁਹੱਲਾ ਕਲੀਨਿਕ ਦੇ ਵਿੱਚ ਪੋਸਟਿੰਗ ਹੈ ਜੀ, ਆਮ ਆਦਮੀ ਕਲੀਨਿਕ ਦੇ ਵਿੱਚ। ਹਾਂਜੀ।
ਅੱਛਾ, ਤੇ ਟੈਸਟਿੰਗ ਵੀ ਸਾਰੇ ਇੱਥੇ ਹੁੰਦੇ ਆ ਜੀ?
ਸਾਰੇ ਟੈਸਟ ਇੱਥੇ ਹੁੰਦੇ ਆ ਜੀ।
ਵੀ ਕੋਈ ਪੈਸਾ ਨਹੀਂ ਲੱਗਦਾ?
ਕੋਈ ਪੈਸਾ ਨਹੀਂ ਲਾਇਆ, ਫ੍ਰੀ ਆਫ ਕਾਸਟ ਹੈ ਜੀ ਸਾਰੇ।
ਅੱਛਾ, ਮਤਲਬ ਬਾਹਰ ਜਿਹੜੇ ਮਰੀਜ਼ਾਂ ਦੀ ਅਸੀਂ ਤਾਂ ਵੇਖਿਆ ਵੀ ਲਾਈਨ ਹੀ ਲੱਗੀ ਹੈ, ਇੱਕ ਆ ਗਿਆ, ਇੱਕ ਉੱਠ ਗਿਆ, ਇੱਕ ਆ ਗਿਆ, ਉੱਠ ਗਿਆ, ਇੰਨੇ ਮਤਲਬ ਮਰੀਜ਼। ਇਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਮਰੀਜ਼ ਰੋਜ਼ ਦੇ ਇੱਥੇ ਸੌ ਆ ਜਾਂਦੇ ਹੋਣੇ ਆ।
ਨਹੀਂ, ਇੱਥੇ ਚਾਲੀ ਤੋਂ ਪੰਤਾਲੀ ਓਪੀਡੀ ਹੈ ਡੇਲੀ ਦੀ।
ਚਾਲੀ ਪੰਤਾਲੀ ਓਪੀਡੀ ਹੈ?
ਹਾਂਜੀ ਹਾਂਜੀ।
ਤੇ ਇੱਥੇ ਤੁਸੀਂ ਐਡਮਿਟ ਵੀ ਕਰਦੇ ਹੋ?
ਐਡਮਿਟ ਨਹੀਂ ਕਰਦੀ ਅਸੀਂ, ਇਕੱਲੀ ਓਪੀਡੀ, ਆਊਟ ਪੇਸ਼ੈਂਟ ਡਿਪਾਰਟਮੈਂਟ ਹੀ ਹੈ ਇਕੱਲਾ।
ਅੱਛਾ।
ਹਾਂਜੀ।
ਤੇ ਕੋਈ ਡਿਲੀਵਰੀਆਂ ਵਗੈਰਾ?
ਡਿਲੀਵਰੀਜ਼ ਨਹੀਂ ਹੁੰਦੀਆਂ ਜੀ ਇੱਥੇ।
ਮਤਲਬ ਤੁਸੀਂ ਜਿਹੜੇ ਇੱਥੇ ਮੈਡੀਕਲ ਅਫਸਰ ਹੋ?
ਹਾਂਜੀ, ਮੈਡੀਕਲ ਅਫਸਰ ਹੈ।
ਐਮਬੀਬੀਐਸ ਮੈਡੀਕਲ ਅਫਸਰ ਹੋ ਤੁਸੀਂ?
ਹਾਂਜੀ ਹਾਂਜੀ।
ਡਾਕਟਰ ਸਾਹਿਬ, ਜਿਹੜੇ ਟੈਸਟ ਹੁੰਦੇ ਆ, ਉਹ ਤੁਸੀਂ ਕਿੱਥੇ ਭੇਜਦੇ ਹੋ ਫਿਰ? ਕਿੱਥੋਂ ਟੈਸਟ ਬਾਹਰ?
ਸਾਡਾ ਹੀ ਕੰਟਰੈਕਟ ਹੈਗਾ, ਪੈਥ ਕੇਅਰ ਲੈਬ ਆ ਬਠਿੰਡੇ, ਉਹ- ਉੱਥੇ ਭੇਜਦੇ ਹਾਂ ਜੀ।
ਤੇ ਕਿੰਨੇ ਚਿਰ ਚ ਟੈਸਟ ਹੋ ਕੇ ਆ ਜਾਂਦਾ ਜੀ ਇਹ?
ਤਿੰਨ ਦਿਨਾਂ ਦੇ ਵਿੱਚ ਵਿੱਚ ਆ ਜਾਂਦੇ ਜੀ।
ਤੇ ਨਿੱਕੇ ਟੈਸਟ ਤਾਂ ਇੱਥੇ ਹੋ ਜਾਂਦੇ ਹੋਣੇ ਤੁਰੰਤ ਹੀ ਜੀ?
ਨਹੀਂ, ਨਿੱਕੇ ਤੋਂ ਲੈ ਕੇ ਵੱਡਾ ਸਾਰੇ ਟੈਸਟ ਉੱਥੇ ਹੁੰਦੇ ਜੀ।
ਸਾਰੇ ਬਾਹਰ ਹੁੰਦੇ ਆ?
ਹਾਂਜੀ।
ਅੱਛਾ, ਮਤਲਬ ਵੀ ਜਿਹੜਾ ਤੁਸੀਂ ਕੰਮ ਇੱਥੇ ਕਰ ਰਹੇ ਹੋ, ਤੁਹਾਡੇ ਕੰਮ ਤੋਂ ਸਾਰਾ ਪਿੰਡ ਬਹੁਤ ਖੁਸ਼ ਹੈ, ਇਲਾਕਾ ਵੀ ਖੁਸ਼ ਹੈ।
ਹਾਂਜੀ ਹਾਂਜੀ।
ਅਸੀਂ ਵੀ ਖੁਸ਼ ਹੈ।
ਧੰਨਵਾਦ ਜੀ।
ਅਸੀਂ ਤਾਂ ਇਹ ਸਮਝਦੇ ਸੀ ਵੀ ਅਸੀਂ ਅੱਜ ਰੇਡ ਕਰਨਾ ਜਾ ਕੇ ਤੇ ਰੇਡ ਕਰਕੇ ਕੋਈ ਇਹਨਾਂ ਦੀ ਜਿਹੜਾ ਵੀਕ ਪੁਆਇੰਟ ਫੜਾਂਗੇ ਤੇ ਚਲਾਵਾਂਗੇ, ਪਰ ਵੀਕ ਪੁਆਇੰਟ ਸਾਨੂੰ ਇੱਥੇ ਮਿਲਿਆ ਹੀ ਕੋਈ ਨਹੀਂ।
ਨਹੀਂ ਨਹੀਂ।
ਕਿਉਂਕਿ ਜਿਹੜੇ ਹੱਸਦੇ ਜਾਂਦੇ ਆ ਮਰੀਜ਼ ਤੇ ਜਿਹੜੇ ਰੋਂਦੇ ਆਉਂਦੇ ਆ, ਕਿਉਂਕਿ ਜਿਹੜੇ ਨੂੰ ਕੋਈ ਮਤਲਬ ਕੋਈ ਕਿਸੇ ਦੇ ਦਰਦ ਹੁੰਦਾ ਹੈ, ਕਿਸੇ ਦਾ ਕੋਈ ਹੋਰ ਪ੍ਰੋਬਲਮ ਹੁੰਦਾ ਹੈ, ਤੇ ਜਦੋਂ ਇੱਥੇ ਆ ਜਾਂਦੇ, ਇੱਥੋਂ ਦਵਾਈ ਲੈ ਕੇ ਫਿਰ ਇੱਥੋਂ ਖੁਸ਼ ਹੋ ਕੇ ਜਾਂਦੇ।
ਨਹੀਂ ਨਹੀਂ, ਅਸੀਂ ਸਰਵਿਸ ਸਾਰੇ ਵਧੀਆ ਦਿੰਦੇ ਆ ਜੀ, ਸਾਰਾ ਸਟਾਫ ਵਧੀਆ ਸਾਡਾ।
ਡਾਕਟਰ ਸਾਹਿਬ ਡਾਕਟਰ ਸਾਹਿਬ, ਜ- ਮੁਹੱਲਾ ਕਲੀਨਿਕ ਦਾ ਆਮ ਪਾਰਟੀ ਨੇ ਨਾਮ ਦਿੱਤਾ ਹੈਗਾ ਹੈ।
ਹਾਂਜੀ।
ਤੇ ਤੁਸੀਂ ਅਹ, ਤੁਹਾਡੀ ਡਿਊ- ਡਿਊਟੀ ਹੈ ਇੱਥੇ ਪੰਨੀ ਵਾਲਾ ਫੱਤਾ ਮੁਹੱਲਾ ਕਲੀਨਿਕ ਦੇ ਵਿੱਚ, ਵੀ ਜਿਹੜੀ ਤੁਸੀਂ ਇੱਥੇ ਦਵਾਈ ਦਿੰਦੇ ਹੋ, ਉਹ ਸਾਰੀ ਦਵਾਈ ਪੰਜ- ਜਿਹੜੀ ਪੰਜਾਬ ਸਰਕਾਰ ਵੱਲੋਂ ਇੱਥੇ ਅਵੇਲੇਬਲ ਹੁੰਦੀ ਹੈ ਕਿ ਕੋਈ ਬਾਹਰੋਂ ਵੀ ਦਵਾਈ ਤੁਸੀਂ ਲਿਖ ਕੇ ਦਿੰਦੇ ਹੋ ਮੈਡੀਕਲ ਤੋਂ ਵਗੈਰਾ?
ਹਾਂਜੀ। ਨਹੀਂ, ਸਾਰੀ ਇੱਥੇ ਅਵੇਲੇਬਲ ਹੈ ਜੀ, ਸਾਰੀ ਇੱਥੇ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਵਾਸਤੇ, ਤੁਸੀਂ ਆਪਦੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ।
ਕੋਈ ਗੱਲ ਨਹੀਂ ਜੀ। ਜੀ ਆਇਆਂ ਨੂੰ।
ਹਾਂ ਬੀਬਾ, ਇੱਥੇ ਤੁਸੀਂ ਅੱਜ ਕਿਵੇਂ ਅੱਜ ਆਏ ਸੀ?
ਅਸੀਂ ਦਵਾਈ ਲੈਣ ਆਏ ਸੀ ਇੱਥੇ।
ਕਾਹਦੀ ਦਵਾਈ ਲੈਣ ਆਏ ਸੀ?
ਅਸੀਂ ਦਵਾਈ ਇੱਥੇ ਚੱਲਦੀ ਹੈਗੀ ਸਾਡੀ, ਮਤਲਬ ਕਾਫੀ ਲੰਮੇ ਟਾਈਮ ਤੋਂ ਵੀ ਤਕਲੀਫ ਸੀਗੀ।
ਅੱਛਾ। ਅੱਛਾ।
ਇੱਕ ਵੀ ਤੇ ਇੱਕ ਅੱਖਾਂ ਦੀ ਦਵਾਈ ਜਿਹੜੀ ਆਈ ਫਲੂ ਫੈਲਿਆ ਹੋਇਆ, ਖਾਰਿਸ਼ ਦੀ।
ਅੱਛਾ।
ਲੰਮੇ ਸਮੇਂ ਤੋਂ ਚੱਲਦੀ ਸੀ ਸਾਡੀ।
ਅੱਛਾ।
ਤੇ ਬਸ ਵਧੀਆ, ਠੀਕ ਹੈ।
ਨਹੀਂ, ਜਿਹੜਾ ਪਹਿਲਾਂ ਇੱਥੇ ਪੀਐਚਸੀ ਬਣਿਆ ਹੁੰਦਾ ਸੀ, ਹੁਣ ਇਹਨੂੰ ਮੁਹੱਲਾ ਕਲੀਨਿਕ ਬਣਾਤਾ।
ਹਾਂਜੀ।
ਵੀ ਹੁਣ ਵਧੀਆ ਇੱਥੇ ਦਵਾਈ ਬੂਟੀ ਮਿਲਦੀ ਆ, ਡਾਕਟਰ ਵਧੀਆ ਆ ਗਏ, ਸਾਰਾ ਸਟਾਫ ਵਧੀਆ, ਕਿ ਪਹਿਲਾਂ ਇਸ ਨੂੰ ਪਹਿਲਾਂ ਵਧੀਆ ਸੀ?
ਨਹੀਂ, ਪਹਿਲਾਂ ਵੀ ਵਧੀਆ ਸੀ, ਹੁਣ ਵੀ ਵਧੀਆ ਸੀ। ਅਸੀਂ ਕਾਫੀ ਲੰਮੇ ਸਮੇਂ ਤੋਂ ਇੱਥੋਂ ਦਵਾਈ ਲੈਂਦੇ ਹਾਂ। ਜੋ ਵੀ ਜਿਸ ਵੀ ਇੱਥੇ।
ਤੇ ਪਹਿਲਾਂ ਤਾਂ ਜਿਹੜੇ ਡਾਕਟਰ ਸਾਹਿਬ ਇੱਥੇ ਹੈ ਨਹੀਂ ਸੀ, ਜਿਹੜੇ ਐਮਬੀਬੀਐਸ ਡਾਕਟਰ ਹੈ ਨਹੀਂ ਸੀ, ਤੇ ਜਿਹੜੇ ਮਤਲਬ ਫਾਰਮੇਸੀ ਅਫਸਰ ਬੈਂਸ ਸਿੰਘ ਉਹੀ ਦਵਾਈ ਦਿੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਤਾਂ ਇਹ ਡਾਕਟਰ ਸਾਹਿਬ ਆ ਗਏ, ਕੋਈ ਫਾਇਦਾ ਹੋਇਆ ਇਹਨਾਂ ਦਾ?
ਹਾਂਜੀ, ਬਹੁਤ ਫਾਇਦਾ ਹੋਇਆ।
ਦਵਾਈ
ਤੇ ਕੋਈ
ਇੱਕ ਵਾਰੀ ਦਵਾਈ ਲੈਣ 'ਚ, ਖਾਣ 'ਚ ਹੀ ਬਹੁਤ ਜ਼ਿਆਦਾ ਵੀ ਫਰਕ ਪੈ ਜਾਂਦਾ ਹੈ।
ਦਵਾਈ ਬਿਲਕੁਲ ਸਹੀ ਮਿਲਦੀ ਹੈ ਜੀ ਇੱਥੋਂ?
ਕੋਈ ਪੈ-
ਹਾਂਜੀ, ਬਹੁਤ ਵਧੀਆ।
ਕੋਈ ਬਾਹਰੋਂ ਤਾਂ ਨਹੀਂ ਦਵਾਈ ਲੈ ਕੇ ਆਉਂਦੇ ਤੁਹਾਨੂੰ?
ਨਹੀਂ ਜੀ।
ਪੈਸਾ ਪੂਸਾ ਕੋਈ ਲੱਗਦਾ, ਪਰਚੀ ਫੀਸ ਜਾਂ ਕੁਛ ਨਹੀਂ?
ਨਹੀਂ ਜੀ, ਕੁਝ ਨਹੀਂ ਲੱਗਦਾ, ਕੋਈ ਪਰਚੀ ਫੀਸ ਨਹੀਂ, ਕੋਈ ਬਾਹਰੋਂ ਲਿਖ ਕੇ ਨਹੀਂ ਦਿੰਦੇ ਦਵਾਈ, ਸਾਰੀ ਦਵਾਈ ਇੱਥੋਂ ਪ੍ਰੋਪਰ ਹੀ ਮਿਲਦੀ ਹੈ।
ਅੱਛਾ, ਤੇ ਪੂਰਾ ਮਤਲਬ ਇੱਥੇ ਜਿਹੜੀ ਮਾਣ, ਇੱਜ਼ਤ, ਰਿਸਪੈਕਟ ਤੁਹਾਨੂੰ ਪੂਰੀ ਮਿਲਦੀ ਹੈ?
ਹਾਂਜੀ।
ਅੱਛਾ, ਤੁਰੇ ਤੁਸੀਂ ਖੁਸ਼ ਹੋ ਪੂਰੇ ਹਸਪਤਾਲ ਤੋਂ?
ਹਾਂਜੀ ਹਾਂਜੀ। ਹਾਂਜੀ, ਅਸੀਂ ਪੂਰੇ ਖੁਸ਼ ਹਾਂ।
ਹਮ।
ਸਾਰੇ ਜੋ ਵੀ ਸਾਡੇ ਕਰੀਬੀ ਇੱਥੇ ਆਉਂਦੇ ਨੇ, ਉਹ ਵੀ ਪੂਰੇ ਖੁਸ਼ ਆ, ਦੱਸਦੇ ਨੇ ਕਿ ਮਹਿੰਗੀ ਤੋਂ ਮਹਿੰਗੀ ਦਵਾਈ ਇੱਥੇ ਮੁਫਤ ਫ੍ਰੀ ਦਿੱਤੀ ਜਾਂਦੀ ਹੈ, ਕੋਈ ਬਾਹਰੋਂ ਨਹੀਂ ਲਿਖ ਕੇ ਦਿੱਤੀ ਜਾਂਦੀ।
ਤੇ ਇੱਥੇ ਟੈਸਟ ਜਿਹੜੇ ਹੁੰਦੇ
ਬਿਲਕੁਲ।
ਬਸ ਇੱਥੇ ਪਾਣੀ ਵਗੈਰਾ ਮਿਲਦਾ ਠੰਡਾ ਵਧੀਆ ਇੱਥੇ? ਛਾਂ ਵਗੈਰਾ ਦਾ ਪੂਰਾ ਪ੍ਰਬੰਧ ਹੈ ਜੀ ਉੱਥੇ?
ਹਾਂਜੀ ਹਾਂਜੀ। ਹਾਂਜੀ।
ਫਿਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਵੱਧ ਤੋਂ ਵੱਧ ਆਓ?
ਹਾਂਜੀ, ਬਹੁਤ ਵਧੀਆ ਹੈਗੀ ਹੈ ਜੋ ਸਰਕਾਰ ਨੇ ਸੇਵਾ ਦਿੱਤੀ ਹੈ, ਆਓ ਜੀ।
ਬਹੁਤ ਵਧੀਆ, ਠੀਕ ਹੈ।
ਹਾਂਜੀ, ਤੁਹਾਡਾ ਨਾਂ ਕਿਹੜਾ ਹੈ, ਨਾਂ ਕੀ ਹੈ ਤੇ ਪਿੰਡ ਕਿਹੜਾ ਹੈ?
ਬਲਵਿੰਦਰ ਸਿੰਘ, ਸਾਬਕਾ ਫੌਜੀ, ਪਿੰਡ ਪੰਨੀ ਵਾਲਾ ਫੱਤਾ।
ਅੱਛਾ, ਪੰਨੀ ਵਾਲੇ ਤੋਂ ਤੁਸੀਂ ਰਹਿਣ ਵਾਲੇ ਹੋ ਤੇ ਅੱਜ ਤੁਸੀਂ ਇੱਥੇ ਕਿਵੇਂ ਗੇੜਾ ਮਾਰਿਆ?
ਇੱਥੇ ਜੀ ਮੈਂ ਲੀਵਰ ਦੀ ਦਵਾਈ ਲੈਣ ਆਇਆ ਸੀ। ਲੀਵਰ ਦੀ ਦਵਾਈ ਜੋ ਕਿ ਬਾਹਰੋਂ ਪੱਤਾ ਪੰਜ ਛੇ ਸੌ ਦਾ ਮਿਲਦਾ ਹੈਗਾ, ਇੱਥੇ ਪੱਤਾ ਫ੍ਰੀ ਮਿਲਦਾ, ਕੋਈ ਪੈਸੇ ਨਹੀਂ ਲੱਗਦਾ।
ਅੱਛਾ, ਫ੍ਰੀ ਦੇ ਦਿੰਦੇ ਆ?
ਫ੍ਰੀ ਦਿੰਦੇ ਪੱਤਾ।
ਤੇ ਕੋਈ ਮਤਲਬ ਪਰਚੀ ਫੀਸ ਜਾਂ ਕੁਝ ਲੱਗਦਾ ਇੱਥੇ?
ਕੋਈ ਖਰਚਾ ਨਹੀਂ ਬਿਲਕੁਲ। ਜੋ ਡਾਕਟਰ ਹੈ, ਬਹੁਤ ਚੰਗੇ ਡਾਕਟਰ ਹੈ ਇਹ।
ਹੂੰ।
ਹਰ ਕਿਸਮ ਦੀ ਦਵਾਈ ਦਿੰਦੇ ਹੈ, ਕੋਈ ਇਹ ਨਹੀਂ ਗੱਲ ਵੀ ਜਿਹੜੀ ਦਵਾਈ ਮੰਗੇ ਨਾ ਦੇਣ।
ਅੱਛਾ।
ਹਾਂ, ਮੈਂ ਬਾਹਰੋਂ ਦਵਾਈ ਲੈਂਦਾ ਸੀ, ਡਾਕਟਰ ਸਾਹਿਬ ਕੋਲੇ ਆਇਆ, ਮੈਂ ਕਿਹਾ ਜੀ ਆਹ ਮੈਂ ਬਾਹਰੋਂ ਦਵਾਈ ਲੈ ਕੇ ਆਇਆ।
ਹੂੰ।
ਡਾਕਟਰ ਸਾਹਿਬ, ਬਾਹਰੋਂ ਕੀ ਲੋੜ ਲੋੜ ਸੀ ਲੈਣ ਦੀ ਦਵਾਈ, ਮੈਂ ਤੈਨੂੰ ਇੱਥੋਂ ਦੇ ਦਿੰਦਾ।
ਹੂੰ।
ਫਿਰ ਇਹਨਾਂ ਨੇ ਮੈਨੂੰ ਦਸ ਗੋਲੀਆਂ ਦਿੱਤੀਆਂ ਜਿਹੜੀ ਬਾਹਰ ਕੇ ਸਾਢੇ ਪੰਜ ਸੌ ਦੀ ਆਉਂਦੀ ਹੈ।
ਟੈਸਟ ਵਗੈਰਾ ਸਾਰੇ ਸਹੀ ਹੁੰਦੇ ਨੇ?
ਹਾਂ, ਸਹੀ, ਟੈਸਟ ਸਾਰੇ ਸਹੀ ਹੁੰਦੀ ਹੈ।
ਸਾਰੇ ਟੈਸਟ ਫ੍ਰੀ ਕਰਦੇ ਆ?
ਫ੍ਰੀ ਜਾਂ ਬਿਲਕੁਲ ਫ੍ਰੀ।
ਅੱਛਾ, ਇਹ ਡਾਕਟਰ ਸਾਹਿਬ ਤੇ ਸਾਰੇ ਸਟਾਫ ਤੋਂ ਤੁਸੀਂ ਖੁਸ਼ ਆ ਪੂਰੇ?
ਬਿਲਕੁਲ ਖੁਸ਼ ਹਾਂ। ਡਾਕਟਰ ਸਾਹਿਬ ਇੱਜ਼ਤ ਹੀ ਬੜੀ ਕਰਦੇ ਆਏਗੇ ਬੰਦੇ ਦੀ।
ਅੱਛਾ, ਬਹੁਤ ਰਿਸਪੈਕਟ ਕਰਦੇ ਆ।
ਬਹੁਤ ਰਿਸਪੈਕਟ ਕਰਦੇ ਆ, ਪਾਣੀ ਵਗੈਰਾ ਪੁੱਛਦੇ ਆ, ਸਾਰਾ ਕੁਝ ਪੁੱਛਦੇ ਆ।
ਅੱਛਾ।
ਹਾਂ।
ਵੈਸੇ ਤਾਂ ਇਹ ਹੁੰਦਾ ਵੀ ਸਰਕਾਰੀ ਹਸਪਤਾਲ ਇਸ ਕਰਕੇ ਬਦਨਾਮ ਹੈ ਵੀ ਉੱਥੇ ਇਲਾਜ ਨਹੀਂ ਹੁੰਦਾ ਤੇ ਉੱਥੇ ਜਿਹੜੇ ਸਟਾਫ ਹੁੰਦਾ ਹੈ, ਉਹ ਇੱਜ਼ਤ ਨਹੀਂ ਕਰਦਾ, ਤੇ ਤੁਸੀਂ ਮਤਲਬ ਕਹੀ ਜਾਂਦੇ ਆ ਵੀ ਪੰਨੀ ਵਾਲੇ ਦਾ ਜਿਹੜਾ ਮੁਹੱਲਾ ਕਲੀਨਿਕ ਹੈ, ਇੱਥੇ ਡਾਕਟਰ ਸਾਹਿਬ ਖੁਦ ਪਾਣੀ ਧਾਣੀ ਪੁੱਛਦੇ ਆ, ਚਾਹ ਵੀ ਪੁੱਛਦੇ ਆ, ਸਾਰਾ ਕੁਝ ਪੁੱਛਦੇ ਆ, ਠੀਕ ਹੈ ਇਹ?
ਹਾਂਜੀ।
ਇਸੇ ਹਾਂ, ਇਹਦਾ ਮਤਲਬ ਵੀ
ਸਹੀ ਹੈ ਜੀ।
ਸਾਰੀ ਦਵਾਈ ਇੱਥੇ ਹੀ ਹਸਪਤਾਲ ਤੋਂ ਮਿਲਦੀ ਹੈ, ਕੋਈ ਬਾਹਰੋਂ ਵੀ ਲੈ ਕੇ ਦਿੰਦੇ ਆ?
ਨਹੀਂ ਨਹੀਂ, ਇੱਥੇ ਮਿਲ ਜਾਂਦੀ ਸਾਰੀ ਦਵਾਈ, ਡਾਕਟਰ ਕੋਲ ਬਾਹਰੋਂ ਲੈਣ ਦੀ ਲੋੜ ਹੀ ਨਹੀਂ ਹੈ।
ਤੇ ਤੁਸੀਂ ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਬਾਹਰੋਂ ਪ੍ਰਾਈਵੇਟ ਡਾਕਟਰ ਤੋਂ ਨਾ ਦਵਾਈ ਲੈਣ, ਆ ਕੇ ਹਸਪਤਾਲ 'ਚ ਦਵਾਈ ਲੈਣ।
ਅੱਛਾ।
ਜਿਹੜੇ ਪਿੰਡ 'ਚ ਡਾਕਟਰ ਬੈਠੇ ਹੈ, ਉਹਨਾਂ ਦਵਾਈ ਲੈ ਲੈਣ, ਹਸਪਤਾਲੋਂ ਆ ਕੇ ਦਵਾਈ ਲੈਣ।
ਅੱਛਾ। ਠੀਕ ਹੈ।
ਕਿ ਹਰ ਕਿਸਮ ਦੀ ਦਵਾਈ ਇੱਥੇ ਮਿਲਦੀ ਹੈ।
ਠੀਕ ਹੈ ਜੀ। ਵੀ ਅੱਜ ਤੁਸੀਂ ਇੱਥੇ ਕਿਵੇਂ ਆਏ ਹੋ ਮੁਹੱਲਾ ਕਲੀਨਿਕ ਦੇ ਵਿੱਚ?
ਦਵਾਈ ਲੈਣ ਆਉਣੇ ਹੁੰਦੇ ਨੇ।
ਅੱਛਾ, ਤੇ ਦਵਾਈ ਅਹ, ਕਿੰਨੇ ਕੁ ਚਿਰ ਦੀ ਚੱਲਦੀ ਹੈ?
ਦਵਾਈ ਵਾਹਵਾ ਚਿਰ ਚੱਲਦੀ ਹੈ ਦਵਾਈ, ਬਹੁਤ ਵਧੀਆ, ਆਰਾਮ ਹੀ ਇੱਥੋਂ ਆਉਂਦਾ।
ਤੇ ਕਾਹਦੀ ਦਵਾਈ ਚੱਲਦੀ ਹੈ?
ਸਾਡੇ ਇਹਨੇ ਆਹ ਲੱਤਾਂ ਬਾਹੀਆਂ ਥਕਾਵਟ ਜਿਹੀ ਮਹਿਸੂਸ ਹੁੰਦੀ ਰਹਿੰਦੀ ਹੈ, ਜਾਣੀ ਦੀ ਕਮਜ਼ੋਰੀ ਦਾ।
ਤੇ ਹੁਣ ਠੀਕ ਹੈ?
ਹਾਂ, ਹੁਣ ਬਿਲਕੁਲ ਠੀਕ ਹੈ ਜੀ।
ਤੇ ਇਹ ਜਿਹੜਾ ਹਸਪਤਾਲ ਹੈ ਵੀ ਇੱਥੇ ਸਾਰੇ ਮਤਲਬ ਸਾਰਾ ਸਟਾਫ ਤੁਹਾਡੀ ਪੂਰੀ ਕਦਰ ਕਰਦਾ ਹੈ?
ਹਾਂ, ਪੂਰੀ ਕਦਰ ਕਰਦੇ।
ਪੂਰਾ ਚਾਹ ਪਾਣੀ ਪੁੱਛਦੇ ਆ?
ਹਾਂ, ਵਧੀਆ ਕੋਈ।
ਸ਼ੁਰੂ ਤੋਂ ਦਵਾਈ ਤੁਸੀਂ ਇ- ਇੱਥੋਂ ਹੀ ਲੈਂਦੇ ਹੋ ਕਿ ਬਾਹਰੋਂ ਵੀ ਲੈਂਦੇ ਰਹੋ ਕਿਤੋਂ?
ਇੱਥੋਂ ਹੀ ਲੈਂਦੇ। ਨਹੀਂ, ਬਾਹਰੋਂ ਨੀ ਲੈਂਦੇ, ਇੱਥੋਂ ਹੀ ਲੈਂਦੇ।
ਜਿਹੜੇ ਡਾਕਟਰ ਸਾਹਿਬ ਆਏ ਆ, ਇਹ ਮਤਲਬ ਇਹਨਾਂ ਤੋਂ ਤੁਸੀਂ ਪੂਰੇ ਖੁਸ਼ ਹੋ ਵੀ ਕੋਈ ਇਹ ਬਈ ਪੈਸਾ ਵਗੈਰਾ ਨਹੀਂ ਲਵਾਉਂਦੇ ਵੀ ਜਾਓ ਉੱਥੋਂ- ਵੀ ਜਾ ਹਾਂ, ਵੀ ਉੱਥੋਂ ਜਾ ਕੇ ਅੱਡੇ ਤੋਂ ਜਾ ਕੇ ਮੈਡੀਕਲ ਸਟੋਰ ਤੇ ਲੋ, ਇਹਦਾ ਨਹੀਂ ਕਹਿੰਦੇ?
ਹਾਂ ਜੀ, ਪੂਰੇ ਖੁਸ਼ ਆ ਵੀ ਜਦ ਫ੍ਰੀ ਨਾ ਨਹੀਂ।
ਕੋਈ ਮਤਲਬ ਟੈਸਟ ਟੂਸਟ ਫ੍ਰੀ ਕਰਦੇ ਆ ਸਾਰੇ ਇਹ?
ਫ੍ਰੀ ਕਰਦੇ ਆ ਜੀ।
ਅੱਛਾ, ਤੁਸੀਂ ਪੂਰੇ ਖੁਸ਼ ਆ?
ਹਾਂ, ਪੂਰੇ ਖੁਸ਼ ਆ।
ਮੈਂ
ਅੱਛਾ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ ਤੇ ਪਿੰਡ ਦੱਸੋ ਦੱਸੋ।
ਮੇਰਾ ਨਾਮ ਵਿੱਕੀ ਸਿੰਘ ਹੈ ਜੀ, ਪਿੰਡ ਪੰਨੀ ਵਾਲਾ ਫੱਤਾ।
ਅੱਜ ਤੁਸੀਂ ਇੱਥੇ ਮਹੱਲਾ ਮੁਹੱਲਾ ਕਲੀਨਿਕ ਕਿਵੇਂ ਆਏ ਹੋ?
ਅਸੀਂ ਇੱਥੇ ਦਵਾਈ ਲੈਣ ਆਏ ਹਾਂ ਜੀ।
ਕਾਹਦੀ ਦਵਾਈ ਲੈਣ ਆਏ ਹੋ?
ਅੱਖਾਂ ਦੀ।
ਪਹਿਲਾਂ ਵੀ ਦਵਾਈ ਲੈਂਦੇ ਇੱਥੋਂ?
ਹਾਂਜੀ, ਇੱਥੋਂ ਹੀ ਲੈਂਦੇ ਪਹਿਲਾਂ ਵੀ ਦਵਾਈ।
ਦਵਾਈ ਇੱਥੇ ਬਹੁਤ ਵਧੀਆ ਮਿਲਦੀ ਹੈ?
ਹਾਂਜੀ, ਬਹੁਤ ਵਧੀਆ ਮਿਲਦੀ ਜੀ।
ਵੀ ਦਵਾਈ ਸਾਰੀ ਇੱਥੇ ਮਿਲ ਜਾਂਦੀ ਹੈ ਕਿ ਬਾਹਰੋਂ ਮਿਲਦੀ ਹੈ?
ਇੱਥੇ ਮਿਲ ਜਾਂਦੀ ਹੈ ਜੀ।
ਇੱਥੇ ਹੀ ਮਿਲ ਜਾਂਦੀ।
ਸਾਰੀ ਦਵਾਈ ਇੱਥੇ ਮਿਲ ਜਾਂਦੀ ਹੈ?
ਹਾਂਜੀ।
ਕੋਈ ਪੈਸਾ ਵਗੈਰਾ ਤਾਂ ਨਹੀਂ ਲੱਗਦਾ?
ਨਹੀਂ ਨਹੀਂ ਜੀ।
ਨਾਲੇ ਪੈਸਾ ਜੇਬ 'ਚ ਪਾ ਕੇ ਨਹੀਂ ਲਿਆਉਣਾ ਪੈਂਦਾ ਵੀ ਖਾਲੀ ਆਈਦਾ ਤੇ ਦਵਾਈ ਲੈ ਕੇ ਮੁੜ ਜਾਈਦਾ?
ਹਾਂਜੀ।
ਜਿੰਨੀ ਦਵਾਈ ਸਾਰੀ ਫ੍ਰੀ ਦਿੰਦੇ ਆ।
ਹਾਂਜੀ।
ਤੇ ਇੱਥੇ ਜਿਹੜੇ ਡਾਕਟਰ ਸਾਹਿਬ ਆ, ਕਿਵੇਂ, ਬਹੁਤ ਚੰਗੇ ਆ?
ਹਾਂਜੀ, ਬਹੁਤ ਵਧੀਆ ਸਾਰੇ ਸਟਾਫ ਜੀ।
ਸਾਰਾ ਸਟਾਫ ਬਹੁਤ ਵਧੀਆ?
ਹਾਂਜੀ ਹਾਂਜੀ।
ਪੁੱਛਦੇ ਆ ਸਾਰਾ ਚਾਹ ਪਾਣੀ?
ਹਾਂਜੀ।
ਅੱਛਾ, ਤੁਸੀਂ ਦੱਸੋ, ਤੁਹਾਨੂੰ ਵੀ ਕੀ ਤਕਲੀਫ ਆ ਅੱਜ?
ਹਾਂਜੀ। ਪੇਟ ਬਹੁਤ ਦਰਦ ਕਰੀ ਜਾਂਦਾ।
ਅੱਛਾ, ਪੇਟ ਤਾਂ ਬਸ ਤੁਸੀਂ ਡਾਕਟਰ ਸਾਹਿਬ ਕੋਲੇ ਹੋਵੋਗੇ ਤੇ ਪੇਟ ਉਦੋਂ ਹੀ ਸਹੀ ਹੋ ਜਾਣਾ, ਸਹੀ ਹੋ ਜਾਣਾ।
ਸੈੱਟ ਹੋ ਜਾਣਾ ਜੀ। ਹੋ ਜਾਣਾ ਜੀ।
ਹਾਂ ਸਾਰਾ।
ਜਮੀ ਬਹੁਤ ਵਧੀਆ ਦਵਾਈ ਦਿੰਦੇ ਆ ਜੀ ਸਾਰੇ ਇੱਥੇ ਸਟਾਫ।
ਅੱਛਾ, ਵਧੀਆ ਦਵਾਈ ਦਿੰਦੇ ਆ।
ਹਾਂ, ਵਧੀਆ ਜੀ, ਸਾਰੇ ਵਧੀਆ ਧਿਆਨ ਨਾਲ ਗੱਲ ਸੁਣਦੇ ਆ।
ਅੱਛਾ।
ਤੇ ਐਡੀ ਨਹੀਂ ਗੱਲ ਕਿ ਜਦੋਂ ਆਈਦਾ ਵਧੀਆ ਬੈਠ ਕੇ ਆਪਾਂ ਨੂੰ ਵਧੀਆ ਦੁੱਖ ਤਕਲੀਫ ਪੁੱਛਦੇ ਆ ਤੇ ਵਧੀਆ ਦਵਾਈ ਦੇ ਕੇ ਜਾ ਵੜੀਦਾ ਜੀ।
ਅੱਛਾ। ਅੱਛਾ। ਠੀਕ ਹੈ ਜੀ, ਮਿਹਰਬਾਨੀ। ਮੈਡਮ, ਤੁਸੀਂ ਇੱਥੇ ਮੁਹੱਲਾ ਕਲੀਨਿਕ ਪੰਨੀ ਵਾਲਾ ਫੱਤਾ ਦੇ ਵਿੱਚ ਟੈਸਟਿੰਗ ਤੇ ਤੁਹਾਡੀ ਡਿਊਟੀ ਲੱਗੀ ਹੈ ਕਿ ਪ- ਪਰਚੀਆਂ ਕੱਟਣ ਤੇ?
ਹਾਂਜੀ, ਪਰਚੀਆਂ ਕੱਟਣ ਤੇ ਟੈਸਟਿੰਗ।
ਤੁਸੀਂ ਪ- ਪਰਚੀਆਂ ਕੱਟਣ ਤੇ ਵੀ ਤੇ ਟੈਸਟਿੰਗ ਤੇ ਵੀ?
ਟੈਸਟਿੰਗ ਤੇ ਪਰਚੀਆਂ। ਹਾਂਜੀ।
ਤੇ ਪਰਚੀ ਦਾ ਕੋਈ ਤੁਸੀਂ ਇੱਥੇ ਪੈਸਾ ਵਗੈਰਾ ਲੈਂਦੇ ਹੋ?
ਨਹੀਂ।
ਬਿਲਕੁਲ ਫ੍ਰੀ?
ਹਾਂਜੀ।
ਤੇ ਟੈਸਟਿੰਗ ਜਿਹੜਾ ਤੁਸੀਂ ਕਰਦੇ ਆ, ਉਹਦਾ ਕੋਈ ਮਤਲਬ ਪੈਸਾ ਵਗੈਰਾ ਲੱਗਦਾ?
ਨਹੀਂ ਜੀ, ਫਰੀ ਹੈ।
ਉਹ ਵੀ ਸਾਰਾ ਕੁਝ ਫ੍ਰੀ ਹੈ?
ਹਾਂਜੀ।
ਅੱਛਾ, ਮਤਲਬ ਵੀ ਜੋ ਮਰੀਜ਼ ਇੱਥੇ ਆਉਂਦਾ ਹੈ, ਮਤਲਬ ਖਾਲੀ ਆਉਂਦਾ ਤੇ ਭਰਿਆ ਜਾਂਦਾ ਹੈ?
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਮ, ਮਤਲਬ ਮਰੀਜ਼ ਇੱਥੇ ਅੱਗੇ ਨਾਲੋਂ ਤਾਂ ਕਾਫੀ ਵੱਧ ਗਏ ਹੋਣੇ ਆ?
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਵੱਧ ਗਏ।
ਹਾਂਜੀ।
ਤੇ ਵਧੀਆ ਮਤਲਬ ਮਰੀਜ਼ ਤੁਹਾਡੇ ਨਾਲ ਜਿਹੜਾ ਕੋਆਪਰੇਟ ਕਰਦੇ ਆ ਤੇ ਤੁਸੀਂ ਵੀ ਉਹਨਾਂ ਨਾਲ ਵਧੀਆ ਕੋਆਪਰੇਟ ਕਰਦੇ ਹੋ, ਰਿਸਪੈਕਟ ਕਰਦੇ ਆ?
ਹਾਂਜੀ।
ਠੀਕ ਹੈ ਜੀ, ਮਿਹਰਬਾਨੀ। ਹਾਂ ਬੀਬੀ, ਤੁਹਾਡਾ ਨਾਂ ਕੀ ਹੈ?
ਰਤਨ ਕੌਰ।
ਇੱਥੇ ਤੁਸੀਂ ਮੁਹੱਲਾ ਕਲੀਨਿਕ ਪੰਨੀ ਵਾਲਾ ਫੱਤਾ ਦੇ ਵਿੱਚ ਕੀ ਸਰਵਿਸ ਕਰਦੇ ਹੋ?
ਸਫਾਈ।
ਸਫਾਈ ਸੇਵਕ ਹੋ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਤੁਹਾਡੀਆਂ ਕੀ ਮੁਸ਼ਕਲਾਂ ਕੀ ਹੈ?
ਮੁਸ਼ਕਿਲਾਂ ਨਾ ਤਾਂ ਸਾਨੂੰ ਪੱਕਿਆਂ ਕੀਤਾ ਤੇ ਨਾ ਹੀ ਸਾਡੀਆਂ ਤਨਖਾਹਾਂ ਵਧਾਉਂਦੇ ਆ।
ਅੱਛਾ। ਅੱਛਾ, ਹੁਣ ਕਿੰਨੀ ਤਨਖਾਹ ਦਿੰਦੇ ਆ?
ਤੇ ਛੇ ਛੇ ਹਜ਼ਾਰ ਸਾਰੀ ਤਨਖਾਹ ਆ, ਪਹਿਲਾਂ ਹਜ਼ਾਰ ਤੇ ਸੀ।
ਪਹਿਲਾਂ ਹਜ਼ਾਰ ਤੇ ਹੁਣ ਛੇ ਹਜ਼ਾਰ ਹੈ?
ਹਾਂ।
ਤੇ ਜਿਹੜੀ ਨਵੀਂ ਸਰਕਾਰ ਆਈ ਹੈ?
ਕੁਛ ਨਹੀਂ ਕੀਤਾ ਸਾਡਾ।
ਉਹਨੇ ਕੁਝ ਨਹੀਂ ਕੀਤਾ ਤੁਹਾਡਾ?
ਨਾ, ਕੁਝ ਲਾਰੇ ਹੀ ਲਾਏ।
ਅੱਛਾ, ਤੇ ਤੁਹਾਨੂੰ ਪੱਕੇ ਵਗੈਰਾ ਵੀ ਨਹੀਂ ਕੀਤਾ ਕਿ ਪੱਕੇ ਕੀਤਾ ਹੈ?
ਨਹੀਂ, ਪੱਕੇ ਵੀ ਨਹੀਂ ਗੇ। ਕਲੀਨਿਕ ਮੁਹੱਲੇ ਵਿੱਚ ਅਸੀਂ ਆਏ ਆ ਤਾਂ ਬਸ ਅਜੇ ਕੱਚੇ ਹੀ ਆ, ਜੇ ਪੱਕੇ ਹੁੰਦੇ ਤਾਂ ਤਨਖਾਹਾਂ ਹੁੰਦੀਆਂ।
ਅਜੇ ਅੱਛਾ ਅੱਛਾ ਜੀ, ਮਤਲਬ ਤੁਸੀਂ ਕੱਚੇ ਹੀ ਹੈ।
ਹਾਂ, ਕੱਚੇ ਹੀ।
ਹਾਂ, ਤੇ ਤੁਸੀਂ ਮਤਲਬ ਜਿਹੜੇ ਇਹ ਐਮ ਐਲ ਏ ਆ ਜਾਂ ਜਿਹੜੇ ਮਿਨਿਸਟਰ ਆ, ਮੰਤਰੀ ਆ, ਮੁੱਖ ਮੰਤਰੀ ਵੀ ਆਉਂਦੇ ਆ, ਤੁਸੀਂ ਇਕੱਠਿਆਂ ਹੋ ਕੇ ਉਹਨਾਂ ਨੂੰ ਮਿਲੇ ਨਹੀਂ ਕਦੇ?
ਮਿਲੇ ਆ ਅਸੀਂ ਉੱਥੇ, ਦੂਸਰਾ ਕੇਸ ਵੀ ਕੀਤਾ ਸੀ, ਪੈਸੇ ਵੀ ਲਾਏ ਆ, ਸਾਰਾ ਕੁਝ ਕੀਤਾ, ਕੁਛ ਵੀ ਨਹੀਂ ਬਣਿਆ।
ਅੱਛਾ। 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 ਕੋਈ ਸੁਣਵਾਈ ਨਹੀਂ ਹੋਈ?
ਹਾਂ।
ਹੁਣ ਤਾਂ ਤੁਸੀਂ ਰਿਟਾਇਰਮੈਂਟ ਤੇ ਵੀ ਨੇੜੇ ਹੋਵੋਗੇ।
ਹੁਣ ਹਾਂਜੀ, ਨੇੜੇ ਹੀ ਆ ਜੀ, ਪੰਜ ਸਾਲ ਹੀ ਰਹਿ ਗਏ ਸਾਰੇ।
ਅੱਛਾ।
ਹਾਂ। ਤੇ ਉਹ ਕਹਿੰਦੇ ਸੀ ਵੀ ਅਸੀਂ ਕਰ ਦਾਂਗੇ, ਕਰ ਦਾਂਗੇ, ਕਰਦਾ ਕੋਈ ਵੀ ਨਹੀਂ ਗਾ।
ਤੇ ਚਲੋ ਠੀਕ ਹੈ ਜੀ, ਅਸੀਂ ਤੁਹਾਡੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਵਾਂਗੇ ਤੇ ਜ਼ਰੂਰ ਤੁਹਾਡਾ ਪੱਖ ਰੱਖਾਂਗੇ।
ਹਾਂਜੀ।